ਗੁਰੂ ਨਾਨਕ ਨਾਲ ਜੋੜ ਤੂੰ ਬਿਰਤੀ, ਗੁਰੂ ਨਾਨਕ ਨਾਲ ਜੋੜ ਤੂੰ ਬਿਰਤੀ, ਸਿਰ ਚਰਨਾਂ ਵਿੱਚ ਧਰ ਬੰਦਿਆ, ਸਿਰ ਚਰਨਾਂ ਵਿੱਚ ਧਰ ਬੰਦਿਆ। ਕਣ ਕਣ ਦੇ ਵਿੱਚ ਜੋਤ ਇਲਾਹੀ, ਕਣ ਕਣ ਦੇ ਵਿੱਚ ਜੋਤ ਇਲਾਹੀ, ਉਸ ਦਾ ਸਿਮਰਨ ਕਰ ਬੰਦਿਆ। ਗੁਰੂ ਨਾਨਕ ਨਾਲ ਜੋੜ ਤੂੰ ਬਿਰਤੀ, ਗੁਰੂ ਨਾਨਕ ਨਾਲ ਜੋੜ ਤੂੰ ਬਿਰਤੀ।
ਆਖਰੀ ਦਿਨ ਕਰਾਂਗੇ। ਆਓ ਦਾਸਾਂ ਦਾ ਰਿਕਾਰਡ ਕੀਤਾ ਹੋਇਆ ਸ਼ਬਦ ਮਨ ਚਾਉ ਭਇਆ ਪ੍ਰਭ ਆਗਮ ਸੁਣਿਆ ਅਤੇ ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਦੋ ਸ਼ਬਦ ਗਿਆਨ ਕਰਕੇ ਕੀਰਤਨ ਵੀ ਸੁਣਾਉਂਦੇ ਹਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਏਕਮਵੀਰ ਸਿੰਘ।
ਮੇਰਾ ਨਾਮ ਸੁਖਦੀਪ ਸਿੰਘ।
ਓਕੇ, ਅੱਜ ਗੁਰਪੁਰਬ ਤੇ ਕੀ ਕਹਿਣਾ ਚਾਹੋਗੇ? ਅੱਜ ਕਿਹੋ ਜਿਹੀਆਂ ਖੁਸ਼ੀਆਂ ਮਨਾ ਰਹੇ ਹੋ ਤੁਸੀਂ?
ਅੱਜ ਵੈਰੀ ਹੈਪੀਨੈਸ ਹੋ ਰਹੀ ਹੈ ਸਾਨੂੰ।
ਆਨੰਦ ਆ ਰਿਹਾ ਜੀ।
ਆਨੰਦ ਆ ਰਿਹਾ।
ਹਾਂਜੀ।
ਇਹ ਮੈਂ ਇਹ ਤਰਨਜੀਤ ਕੌਰ ਹੈ ਜਿਹੜੇ ਇਸ ਪੰਜਵੇਂ ਛੱਤ ਦੇ ਸੇਵਾਦਾਰ ਨੇ।
ਜੀ। ਜੀ।
ਜਿਹੜੇ ਪੜ੍ਹਾਈ ਹੋ ਰਹੀ ਹੈ, ਕੀਰਤਨ, ਤਬਲਾ, ਸਾਰੇ ਪੜ੍ਹਾਈ ਇੱਥੇ ਦੇ ਇਹ ਉਹਨਾਂ ਬੀਬੀਆਂ ਵਿੱਚ ਹੈ ਜਿਹੜੇ ਕਿ ਇੱਥੇ ਸੇਵਾ ਕਰਦੇ ਨੇ। ਮੈਂ ਹੁਣ ਇਹਨਾਂ ਨੂੰ ਸਾਰਾ ਡਿਟੇਲਸ ਤੁਹਾਨੂੰ ਦੱਸਣਗੇ।
ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਤਰਨਜੀਤ ਕੌਰ ਹੈ। ਮੈਂ ਫਿਫਥ ਫਲੋਰ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿੱਚ ਪੰਜਾਬੀ ਦੀ ਟੀਚਰ ਹਾਂ। ਇੱਥੇ ਅਸੀਂ ਬੱਚਿਆਂ ਨੂੰ ਅ, ਪੰਜਾਬੀ ਸਿਖਾਉਂਦੇ ਹਾਂ, ਗੱਤਕਾ ਸਿਖਾਉਂਦੇ ਹਾਂ। ਇਹ ਜਿਹੜੇ ਬੱਚੇ ਅੱਜ ਤਿਆਰ ਹੋਏ ਨੇ ਬਾਣਾ ਪਾ ਕੇ, ਦੁਮਾਲਾ ਬੰਨ੍ਹ ਕੇ ਔਰ ਕਿਰਪਾਨ, ਇਹ ਸਾਰੇ ਸ਼ਸਤਰ ਨੇ ਜਿਹੜੇ ਇਹਨਾਂ ਨੂੰ ਅਸੀਂ ਇੰਟਰੋਡਿਊਸ ਕਰਾਉਂਦੇ ਹਾਂ।
ਜੀ। ਜੀ। ਜੀ।
ਅ, ਕਿਰਪਾਨ ਹੈ, ਢਾਲ ਹੈ, ਖੰਡਾ ਹੈ।
ਅਟਾਰ
ਇਹ ਸਾਰੇ ਬੱਚਿਆਂ ਨੂੰ ਇਹ ਸਾਰੇ ਸ਼ਸਤਰਾਂ ਬਾਰੇ ਅਸੀਂ ਇੱਥੇ ਨੌਲੇਜ ਦਿੰਦੇ ਹਾਂ। ਅਤੇ
ਇਹ ਸ਼ਾਸਤਰਾਂ ਨੂੰ ਪੂਰੀ ਇਹ ਬੱਚੇ ਪੜ੍ਹਾਈ ਕਰਕੇ ਸ਼ਾਸਤਰਾਂ ਦਾ ਇਹ ਪੂਰਾ ਗ- ਗੱਤਕਾ ਪ੍ਰੋਪਰ ਖੇਡਦੇ ਨੇ?
ਹਾਂਜੀ, ਪ੍ਰੋਪਰ, ਹਾਂਜੀ, ਇੰਡੀਆ ਤੋਂ ਪ੍ਰੋਪਰ ਸਾਡੇ ਅ, ਉਸਤਾਦ ਜੀ ਆਏ ਨੇ ਜਿਹੜੇ ਬੱਚਿਆਂ ਨੂੰ ਅ, ਗੱਤਕਾ ਦੀ ਟ੍ਰੇਨਿੰਗ ਦੇ ਰਹੇ ਹੈ ਔਰ ਬੱਚੇ ਹੁਣ ਕਾਫੀ ਐਕਸਪਰਟ ਹੈ। They can play very nice gatka and different different universities ਵਿੱਚ ਵੀ ਇਹ ਜਾ ਰਹੇ ਨੇ and they are performing very well in gatka. Apart from gatka, they are learning Punjabi, Gurmat, and uh, for elderly ladies also on the fifth floor we have uh, yoga, we have meditation, we have knitting, we have a lot of things.
ਬੱਚਿਆਂ ਦੀ ਸਟਰੈਂਥ ਕਿੰਨੀ ਆ ਇਹਨਾਂ ਦੀ, ਕਿੰਨੀ ਉਮਰ ਤੋਂ ਕਿੰਨੀ ਉਮਰ ਤੱਕ ਇਹਨਾਂ ਦੀ ਪੜ੍ਹਾਈ ਹੁੰਦੀ ਪਈ?
ਫਿਫਥ ਫਲੋਰ ਤੇ ਬੱਚੇ ਜਿਹੜੇ ਸਟਾਰਟ ਕਰਦੇ ਆ, ਦੋ ਸਾਲ ਤੋਂ ਲੈ ਕੇ ਪੰਦਰਾਂ ਸਾਲ ਤੱਕ ਬੱਚੇ ਨੇ। ਉਹ ਸਾਰੇ ਡਿਫਰੈਂਟ ਡਿਫਰੈਂਟ ਸੈਕਸ਼ਨਸ ਵਿੱਚ ਉਹਨਾਂ ਨੂੰ ਅਸੀਂ ਡਿਵਾਈਡ ਕੀਤਾ ਹੋਇਆ ਹੈ। We have four classes: Sachiar class, Nihal class, Khalas class and Amitoj class. So according to age ਅਸੀਂ ਇਹਨਾਂ ਨੂੰ ਡਿਵਾਈਡ ਕੀਤਾ ਹੋਇਆ ਹੈ।
ਜੇ ਗੱਲ ਕਰੀਏ ਦੋ ਸਾਲ ਦੇ ਬੱਚੇ ਦੀ, ਉਹਨਾਂ ਬਾਰੇ ਕਿਹੋ ਜਿਹਾ ਰੁਝਾਨ ਆ ਉਹਨਾਂ ਨੂੰ?
ਸਿੱਖਿਆ ਦੇਣ ਵੀ ਥੋੜ੍ਹਾ ਤੁਹਾਡੇ ਲਈ ਡਿਫੀਕਲਟ ਹੋਊਗਾ। ਉਹਨਾਂ ਦੇ ਮਾਪਿਆਂ ਦਾ ਤਾਂ ਤੁਹਾਡਾ ਕਿਹੋ ਜਿਹਾ ਸਹਿਯੋਗ ਹੁੰਦਾ ਜੀ?
ਯਾ, ਮਾਪਿਓ ਵੀ, ਜਿਹੜੇ ਪੇਰੈਂਟਸ ਹੈ, they are very cooperating.
ਜੀ।
ਉਹ ਕਾਫੀ ਜ਼ਿਆਦਾ ਹੱਦ ਤੱਕ ਸਾਡੇ ਤੋਂ ਜ਼ਿਆਦਾ ਹੈਲਪ ਉਹ ਕਰਦੇ ਆ ਜਿਹੜੇ ਆਪਣੇ ਬੱਚਿਆਂ ਨੂੰ ਸਵੇਰੇ ਉੱਠ ਕੇ ਲੈ ਕੇ ਆਉਂਦੇ। Every Sunday we have classes from ten A M till twelve P M.
ਸੋ ਇਹਨਾਂ ਦੀ ਟਾਈਮਿੰਗ ਕੀ ਹੁੰਦੀ ਹੈ? ਜਿਵੇਂ ਬੱਚੇ ਦੂਸਰੇ ਸਕੂਲਾਂ 'ਚ ਵੀ ਪੜ੍ਹਾਈ ਕਰਦੇ ਹੋਣਗੇ, ਤੁਹਾਡੇ ਕੋਲ ਵੀ ਆਉਂਦੇ ਹੋਣਗੇ, ਉਹਨਾਂ ਨੂੰ ਕਿਹੋ ਜਿਹਾ ਮੈਨੇਜ ਕਰਦੇ ਹੋ?
ਹਾਂਜੀ। ਇਹ ਜਿਹੜੀ ਜਿਹੜੀ ਕਲਾਸਿਸ ਨੇ, ਇਹ ਯੂਜੂਅਲੀ ਵੀਕਐਂਡਸ ਤੇ ਹੀ ਹੈ, ਸੈਟਰਡੇ ਐਂਡ ਸੰਡੇਜ਼ ਹੈ। ਸੋ ਹੋਲ ਵੀਕ ਤਾਂ ਸਕੂਲ ਜਾਂਦੇ ਆ, but Saturday, Sunday for one or two hours ਇੱਥੇ ਉਹ ਅ, ਗੁਰਮਤਿ ਔਰ ਗੁਰਮੁਖੀ ਸਿੱਖਦੇ ਨੇ।
ਸੋ ਜੇ ਗੱਲ ਕਰੀਏ, ਕਿਉਂਕਿ ਸੰਗੀਤ ਜਿਵੇਂ ਬਾਣੀ ਇਨਸਾਨ ਦੀ ਇੱਕ ਬਲੈਸਿੰਗ ਹੈ ਅਤੇ ਜੇ ਉਹ ਸੰਗੀਤ ਆ ਉਹ ਰੂਹ ਦੀ ਖੁਰਾਕ ਹੈ। ਇਹਨਾਂ ਬੱਚਿਆਂ ਨੂੰ ਕਿਹੋ ਜਿਹਾ ਸੰਗੀਤ ਤੁਸੀਂ ਸਿਖਾਉਂਦੇ ਹੋ? ਬਾਣੀ ਦੇ ਰਿਲੇਟਿਵ ਜਾਂ ਕੋਈ ਉਸ ਤੋਂ ਇਲਾਵਾ ਹੋਰ ਕਲਾਸੀਕਲ ਵੀ ਅ, ਹੁੰਦਾ?
ਛੋਟੇ ਬੱਚੇ, ਉਹਨਾਂ ਨੂੰ ਮੂਲ ਮੰਤਰ ਦਾ ਸਿਖਾਇਆ ਜਾਂਦਾ ਹੈ, ਕੀਰਤਨ ਸਿਖਾਇਆ ਜਾਂਦਾ ਹੈ ਔਰ ਜਿਹੜੇ ਬੱਚੇ ਥੋੜ੍ਹੇ ਕੇਪੇਬਲ ਹੈ, ਉਹਨਾਂ ਨੂੰ ਅਸੀਂ ਅ, ਰਾਗ 'ਤੇ ਵੀ ਸਟ੍ਰੈਸ ਦਿੰਦੇ ਹਾਂ ਕਿ they are learning ਰਾਗ also.
ਜੀ ਜੀ ਜੋ ਇੱਥੇ ਦੀ ਪ੍ਰਬੰਧਕ ਕਮੇਟੀ ਉਹ ਉਹਨਾਂ ਦਾ ਸਹਿਯੋਗ ਕਿਹੋ ਜਿਹਾ ਤੁਹਾਨੂੰ?
ਹਾਂਜੀ, they are very helpful. We have Penji Bhavneet Kaur and we have Penji Harpreet Kaur, who are the uh, in charge of the fifth floor. They are helping us, supporting us, even Gurdwara also supporting us a lot in the growing of the children.
ਸਿੱਖੀ ਦੇ ਰਿਲੇਟਿਵ ਕੋਈ ਖਿੱਚ ਦਾ ਕੇਂਦਰ ਹੈ ਜੋ ਬੱਚਿਆਂ ਦਾ, ਉਹ ਕਿਹੜਾ ਖਾਸ ਹੈ? ਉਹਦੇ ਬਾਰੇ ਜਾਣਕਾਰੀ ਦੇਣਾ ਚਾਹੋਗੇ?
I believe Sikh Virsa is a very powerful ਵਿਰਸਾ। ਸਾਨੂੰ ਆਪਣੇ ਵਿਰਸੇ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਹੈ। ਇਸੇ ਲਈ ਆਪਣੀ ਮਾਂ ਬੋਲੀ ਤੋਂ ਅਸੀਂ ਆਪਣੇ ਬੱਚਿਆਂ ਨੂੰ ਦੂਰ ਨਹੀਂ ਕਰਨਾ ਚਾਹੁੰਦੇ, ਇਹਨਾਂ ਨੂੰ ਬਾਣੀ ਨਾਲ, ਸਿੱਖੀ ਨਾਲ ਜੋੜਨਾ ਚਾਹੁੰਦੇ।
ਸ਼ਾਸਤਰਾਂ ਤੋਂ ਇਲਾਵਾ ਗੱਲ ਕਰੀਏ ਮਾਂ ਬੋਲੀ ਦੀ, ਮਾਂ ਬੋਲੀ ਦਾ ਰੁਝਾਨ ਬੱਚਿਆਂ 'ਚ ਕਿਹੋ ਜਿਹਾ ਹੈ? ਪੰਜਾਬੀ ਮਾਂ ਬੋਲੀ ਨੂੰ ਜਿਵੇਂ ਕਿ ਆਪਾਂ ਕਹੀਏ ਜਿੰਦਾਬਾਦ ਰੱਖਣਾ ਹੈ, ਉਹਦਾ ਰੁਝਾਨ ਕਿਹੋ ਜਿਹਾ ਬੱਚਿਆਂ ਦਾ?
ਅਸੀਂ ਇੱਥੇ ਸਟ੍ਰੈਸ ਕਰਦੇ ਹਾਂ ਕਿ ਬੱਚੇ ਸਾਡੇ ਨਾਲ ਥ- ਪੰਜਾਬੀ 'ਚ ਗੱਲ ਕਰਨ। Most of them, they talk in English or Thai, ਪਰ ਅਸੀਂ ਟਰਾਈ ਕਰਦੇ ਹਾਂ ਜਦੋਂ ਇੱਥੇ ਆਉਣ, ਜਦੋਂ ਬੱਚੇ ਕੁਛ they they are very inquisitive to ask question, so whenever they have questions, we always say that Punjabi 'ਚ ਬੋਲੋ, ਪੰਜਾਬੀ 'ਚ ਪੁੱਛੋ, ਅਸੀਂ ਤੁਹਾਨੂੰ ਪੰਜਾਬੀ 'ਚ ਜਵਾਬ ਦੇਵਾਂਗੇ।
ਜੀ। ਸੋ ਤੁਹਾਡੇ ਵੱਲੋਂ ਕੋਈ ਖਾਸ ਮੈਸੇਜ ਬੈਂਕਾਕ ਦੀਆਂ ਸਮੂਹ ਸਿੱਖ ਨਾਮ ਲੇਵਾ ਸੰਗਤਾਂ ਲਈ, ਬੱਚਿਆਂ ਲਈ?
I want to, yes, I want to advise, I want to suggest, and I want to uh, request all the parents to please bring your children here so that ਸਾਡਾ ਪੰਜਾਬੀ ਵਿਰਸਾ ਅਸੀਂ ਸੰਭਾਲ ਕੇ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ।
Okay, thank you very much.